ਕਹਿੰਦੇ ਕਿ ਇੱਕ ਨਾ ਰਾਜਾ ਸੀ ਤੇ ਰਾਜੇ ਦਾ ਨਾ ਬੜਾ ਵੱਡਾ ਬਗੀਚਾ ਸੀ। ਤੇ ਕਹਿੰਦੇ ਕਿ ਉੱਥੇ ਨਾ ਬੜੇ ਵਧੀਆ ਵਧੀਆ ਫਲ ਤੇ ਬੜੇ ਹੀ ਤਰ੍ਹਾਂ ਤਰ੍ਹਾਂ ਦੇ ਫਲ ਤੇ ਬੜੇ ਹੀ ਮਿੱਠੇ ਤੇ ਵਧੀਆ ਤਾਜ਼ੇ ਫਲ ਹੁੰਦੇ ਸੀ। ਤੇ ਕਹਿੰਦੇ ਕਿ ਉਸ ਬਗੀਚੇ ਦੀ ਰਾਖੀ ਲਈ ਨਾ ਰਾਜੇ ਨੇ ਇੱਕ ਨਾ ਕਿਸਾਨ ਦੇ ਪਰਿਵਾਰ ਨੂੰ ਰੱਖਿਆ ਹੋਇਆ ਸੀ। ਤੇ ਕਹਿੰਦੇ ਕਿ ਕਿਸਾਨ ਜਿਹੜਾ ਸੀ ਨਾ, ਉਹ ਨਾ ਬੜੇ ਹੀ ਆਪਣੇ ਦਿਲ ਦੇ ਨਾਲ ਉਸ ਬਗੀਚੇ ਦੀ ਨਾ ਰਾਖੀ ਕਰਦਾ ਹੁੰਦਾ ਸੀ ਤੇ ਉਹਨੇ ਰੋਜ਼ ਹੀ ਨਾ ਵਧੀਆ ਵਧੀਆ ਫਲ, ਤਾਜ਼ੇ ਤਾਜ਼ੇ ਫਲ ਤੋੜ ਕੇ ਨਾ ਰਾਜੇ ਨੂੰ ਦੇ ਕੇ ਆਉਣੇ। ਤੇ ਇੱਕ ਦਿਨ ਨਾ ਕਿਸਾਨ ਕੀ ਵੇਖਦਾ ਕਿ ਉੱਥੇ ਨਾ ਨਾਰੀਅਲ ਵੀ ਬਣ ਕੇ ਤਿਆਰ ਹੋ ਗਏ ਹੁੰਦੇ ਆ ਤੇ ਅੰਗੂਰ ਵੀ, ਬੇਰ ਵੀ ਤੇ ਅਮਰੂਦ ਵੀ ਨਾ ਜਿਹੜੇ ਬਣ ਕੇ ਤਿਆਰ ਹੋ ਗਏ ਹੁੰਦੇ ਆ, ਬਹੁਤ ਹੀ ਵਧੀਆ ਤੇ ਤਾਜ਼ੇ। ਤੇ ਕਿਸਾਨ ਵਿਚਾਰਾ ਨਾ ਕਨਫਿਊਜ਼ ਹੋ ਜਾਂਦਾ ਕਿ ਅੱਜ ਮੈਂ ਰਾਜੇ ਲਈ ਕੀ ਲੈ ਕੇ ਜਾਵਾਂ। ਤੇ ਕਹਿੰਦਾ ਰੱਬ ਦਾ ਭਾਣਾ ਮੰਨ ਕੇ ਨਾ ਉਹ ਕਹਿੰਦਾ ਕਿ ਅੰਗੂਰ ਵਾਹਵਾ ਮਿੱਠੇ ਲੱਗ ਰਹੇ ਆ, ਚੱਲ ਅੰਗੂਰ ਲੈ ਕੇ ਜਾਂਦਾ ਆ ਰਾਜੇ ਦੇ ਲਈ ਅੱਜ। ਤੇ ਫਿਰ ਕਿਸਾਨ ਕੀ ਕਰਦਾ ਹੈ ਕਿ ਉਹ ਨਾ ਅੰਗੂਰਾਂ ਦੀ ਇੱਕ ਵੱਡੀ ਸਾਰੀ ਟੋਕਰੀ ਭਰ ਕੇ ਨਾ ਲੈ ਜਾਂਦਾ ਰਾਜੇ ਦੇ ਕੋਲ ਤੇ ਉੱਥੇ ਜਾ ਕੇ ਆਪ ਵੀ ਬਹਿ ਜਾਂਦਾ ਤੇ ਉਹ ਜਿਹੜੀ ਅੰਗੂਰਾਂ ਦੀ ਟੋਕਰੀ ਹੁੰਦੀ ਉਹ ਰਾਜੇ ਨੂੰ ਦੇ ਦਿੰਦਾ ਹੈ। ਪਰ ਕੀ ਵੇਖਦਾ ਹੈ ਕਿ ਉਸ ਦਿਨ ਨਾ ਰਾਜਾ ਨਾ ਵਾਹਵਾ ਹੀ ਗੁੱਸੇ 'ਚ ਹੁੰਦਾ ਹੈ ਤੇ ਕੀ ਵੇਖਦਾ ਹੈ ਕਿ ਬੜਾ ਹੀ ਪਰੇਸ਼ਾਨ ਜਿਹਾ ਲੱਗ ਰਿਹਾ ਹੁੰਦਾ ਹੈ। ਤੇ ਇੰਨੇ ਨੂੰ ਉਹ ਰਾਜਾ ਕੀ ਕਰਦਾ ਹੈ ਕਿ ਉਹ ਨਾ ਕਿਸੇ ਖਿਆਲਾਂ 'ਚ ਡੁੱਬਿਆ ਹੁੰਦਾ ਤੇ ਉਹ ਨਾ ਅੰਗੂਰਾਂ ਵਾਲੀ ਟੋਕਰੀ 'ਚੋਂ ਇੱਕ ਅੰਗੂਰ ਫੜਦਾ ਤੇ ਉਹ ਖਾ ਲੈਂਦਾ ਤੇ ਇੱਕ ਅੰਗੂਰ ਫੜ ਕੇ ਸਾਹਮਣੇ ਮਾਰਦਾ ਕਿਸਾਨ ਦੇ ਉੱਪਰ। ਜਿੱਦਾਂ ਨਾ ਆਪਾਂ ਕਿਸੇ ਦੇ ਵਗਾਹ ਕੇ ਵੱਟਾ ਮਾਰਦੇ ਹੁੰਦੇ ਆ ਨਾ, ਉੱਦਾਂ ਕਿਸਾਨ ਅੰਗੂਰ ਖਾਂਦਾ ਤੇ ਇੱਕ ਵਗਾਹ ਕੇ ਫਿਰ ਕਿਸਾਨ ਦੇ ਉੱਤੇ ਮਾਰਦਾ। ਤੇ ਦੋਸਤੋ, ਜਿੱਦਾਂ ਹੀ ਨਾ ਉਹ ਅੰਗੂਰ ਜਿਹੜਾ ਹੈ ਨਾ ਉਹ ਕਿਸਾਨ ਦੇ ਉੱਪਰ ਵੱਜਦਾ ਤਾਂ ਕਿਸਾਨ ਨਾ ਹੱਥ ਜੋੜ ਕੇ ਕਹਿੰਦਾ ਕਿ ਪਰਮਾਤਮਾ ਤੂੰ ਬੜਾ ਦਿਆਲੂ ਹੈ। ਤੇ ਕੁਝ ਟਾਈਮ ਨਾ ਦੋਸਤੋ ਇਦਾਂ ਹੀ ਚੱਲਦਾ ਰਹਿੰਦਾ, ਰਾਜਾ ਅੰਗੂਰ ਖਾਈ ਜਾਂਦਾ ਤੇ ਇੱਕ ਅੰਗੂਰ ਮਾਰੀ ਜਾਂਦਾ ਤੇ ਜਿਹੜਾ ਕਿਸਾਨ ਸੀ ਨਾ, ਕਿਸਾਨ ਨਾ ਪਰਮਾਤਮਾ ਵੱਲ ਹੱਥ ਕਰਕੇ ਕਹੀ ਜਾਂਦਾ ਕਿ ਪਰਮਾਤਮਾ ਤੂੰ ਬਹੁਤ ਦਿਆਲੂ ਹੈ। ਤੇ ਦੋਸਤੋ, ਹੁੰਦਾ ਕੀ ਹੈ ਕਿ ਰਾਜਾ ਨਾ ਇੱਕਦਮ ਆਪਣੇ ਖਿਆਲਾਂ 'ਚੋਂ ਜਦੋਂ ਬਾਹਰ ਆਉਂਦਾ ਨਾ, ਤਾਂ ਉਹ ਦੇਖਦਾ ਕਿ ਇਹ ਮੈਂ ਕੀ ਕਰ ਰਿਹਾ ਹਾਂ। ਤੇ ਰਾਜਾ ਕਹਿੰਦਾ ਕਿ ਮੈਂ ਤੇਰੇ ਅੰਗੂਰ ਮਾਰ ਰਿਹਾ ਹਾਂ ਤੇ ਤੂੰ ਇਹ ਕਹਿ ਰਿਹਾ ਕਿ ਪਰਮਾਤਮਾ ਬਹੁਤ ਦਿਆਲੂ ਹੈ। ਤੇ ਰਾਜਾ ਅੰਦਰੋਂ ਅੰਦਰ ਹੀ ਸੋਚਦਾ ਕਿ ਇਹ ਮੈਂ ਇਹਦੇ ਅੰਗੂਰ ਮਾਰ ਰਿਹਾ ਹਾਂ ਤੇ ਇਹ ਮੈਨੂੰ ਕੀ ਜਵਾਬ ਦੇ ਰਿਹਾ ਹੈ ਅੱਗੋਂ ਕਿ ਪਰਮਾਤਮਾ ਬਹੁਤ ਦਿਆਲੂ ਹੈ। ਤੇ ਫਿਰ ਰਾਜਾ ਹੈਰਾਨ ਹੋ ਕੇ ਕਹਿੰਦਾ ਕਿ ਯਾਰ, ਇੱਕ ਤਾਂ ਮੈਂ ਤੇਰੇ ਅੰਗੂਰ ਮਾਰ ਰਿਹਾ ਹਾਂ ਤੇ ਉੱਪਰੋਂ ਤੂੰ ਇਹ ਕਹਿ ਰਿਹਾ ਹੈ ਕਿ ਪਰਮਾਤਮਾ ਜਿਹੜਾ ਆ ਉਹ ਬਹੁਤ ਦਿਆਲੂ ਹੈ, ਇਹ ਕਿਉਂ? ਤੇ ਕਿਸਾਨ ਵਿਚਾਰਾ ਅੱਗੋਂ ਕਹਿੰਦਾ ਕਿ ਰਾਜਾ ਜੀ, ਅੱਜ ਉੱਥੇ ਪੱਕ ਕੇ ਨਾਰੀਅਲ ਵੀ ਤਿਆਰ ਸੀ, ਅਮਰੂਦ ਵੀ ਤਿਆਰ ਸੀ ਤੇ ਜਿਹੜੇ ਬੇਰ ਸੀ ਉਹ ਵੀ ਬਹੁਤ ਮਿੱਠੇ ਤਿਆਰ ਹੋਏ ਸੀ। ਤੇ ਮੈਂ ਪਰਮਾਤਮਾ ਦਾ ਸ਼ੁਕਰ ਮੰਨ ਕੇ ਕਹਿ ਦਿੱਤਾ ਕਿ ਚੱਲ ਅੱਜ ਮੈਂ ਤੁਹਾਡੇ ਲਈ ਅੰਗੂਰ ਹੀ ਲੈ ਜਾਂਦਾ ਹਾਂ। ਤੇ ਮੈਂ ਸੋਚ ਰਿਹਾ ਹਾਂ ਜੇ ਮੈਂ ਤੁਹਾਡੇ ਲਈ ਨਾਰੀਅਲ ਜਾਂ ਅਮਰੂਦ ਲੈ ਆਉਂਦਾ ਤਾਂ ਮੇਰਾ ਕੀ ਹਾਲ ਹੋਣਾ ਸੀ।
ਤੇ ਫਿਰ ਪਰਮਾਤਮਾ ਦਿਆਲੂ ਹੀ ਹੋਇਆ ਨਾ ਕਿ ਜਿਹਨੇ ਮੈਨੂੰ ਅੱਜ ਇਹ ਖਿਆਲ ਦਿਵਾਇਆ ਕਿ ਤੂੰ ਬਸ ਅੰਗੂਰ ਹੀ ਲੈ ਕੇ ਜਾ। ਤੇ ਦੋਸਤੋ, ਇਦਾਂ ਹੀ ਹੁੰਦਾ ਹੈ, ਜਿਹੜੇ ਲੋਕੀ ਉਸ ਪਰਮਾਤਮਾ ਤੇ ਤੇ ਸੱਚੇ ਪਿਤਾ ਵਾਹਿਗੁਰੂ ਤੇ ਪੂਰਾ ਭਰੋਸਾ ਰੱਖਦੇ ਆ, ਪੂਰਾ ਯਕੀਨ ਰੱਖਦੇ ਆ, ਤੇ ਪਰਮਾਤਮਾ ਜਿਹੜਾ ਹੈ ਨਾ, ਉਹਨਾਂ ਨੂੰ ਕਦੀ ਵੀ ਤੱਤੀ ਵਾਹ ਨਹੀਂ ਲੱਗਣ ਦਿੰਦਾ, ਉਹਨਾਂ ਨੂੰ ਕਦੀ ਵੀ ਕੋਈ ਵੀ ਨਾ ਪਰੇਸ਼ਾਨੀ ਨਹੀਂ ਆਉਣ ਦਿੰਦਾ। ਤੇ ਬਸ ਦੋਸਤੋ, ਇਹੀ ਗੱਲ ਹੈ, ਆਪਾਂ ਨੂੰ ਜਦੋਂ ਵੀ ਭਰੋਸਾ ਕਰਨਾ ਚਾਹੀਦਾ ਹੈ ਉਸ ਗੁਰੂ ਪਿਤਾ ਤੇ, ਉਸ ਪਰਮਾਤਮਾ ਤੇ, ਤਾਂ ਪੂਰਨ ਭਰੋਸਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਜੋ ਕਰੇਗਾ ਉਹ ਚੰਗਾ ਹੀ ਕਰੇਗਾ। ਤੇ ਫਿਰ ਜਿਹੜੀਆਂ ਵੀ ਪ੍ਰੋਬਲਮਾਂ ਜਾਂ ਮੁਸ਼ਕਲਾਂ ਆਪਣੀ ਜ਼ਿੰਦਗੀ 'ਚ ਆਉਣਗੀਆਂ, ਹੈ ਨਾ, ਜਾਂ ਆਉਂਦੀਆਂ, ਤੇ ਉਹ ਆਪਣੇ ਆਪ ਹੀ ਕੱਟੀਆਂ ਜਾਂਦੀਆਂ ਨੇ। ਤੇ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਛੋਟੀ ਜਿਹੀ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਦਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ ਹੋਰਾਂ ਤੋਂ ਵੀ ਕਰਵਾਓ। ਧੰਨਵਾਦ।